ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਹ matching ਸੂਟ ਕੱਟਣ ਲੱਗੇ ਆ। ਜਿਵੇਂ ਆਪਣੇ ਕੰਟਰਾਸਟ ਦੇ ਵਿੱਚ ਜਾਂ ਵੈਸੇ matching ਸੂਟ ਅੱਜਕੱਲ੍ਹ ਚੱਲਦੇ ਆ ਨਾ, ਉਹਨਾਂ ਦੀ ਕਟਿੰਗ ਕਰਨ ਲੱਗੇ ਆ। ਇਹ 2.5-2.5 ਮੀਟਰ ਦੇ ਕੱਟ ਪੀਸ ਆ ਔਰ ਆਪਾਂ ਇਹਦੀ straight salwar cutting ਕਰਨੀ ਹੈ ਔਰ ਥੋੜਾ ਏ ਸ਼ੇਪ ਦੇ ਵਿੱਚ suit cutting ਕਰਨਾ ਹੈ। ਉਹ ਅਸੀਂ ਤੁਹਾਨੂੰ ਕਟਿੰਗ ਕਰਨ ਨਾਲ ਦੱਸਾਂਗੇ ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਣਾ ਹੈ। ਵੀਡੀਓ ਨੂੰ ਜਦੋਂ ਦੇਖਦੇ ਹੁੰਦੇ ਤਾਂ ਸਕਿਪ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਸਕਿਪ ਕਰ ਦਿੰਦੇ ਆ ਤਾਂ ਕਈ ਵਾਰ ਕੋਈ ਇੰਪੋਰਟੈਂਟ ਗੱਲ ਜਿਹੜੀ ਹੁੰਦੀ ਹੈ ਦੱਸਦੇ ਆ, ਉਹ ਨਿਕਲ ਜਾਂਦੀ ਹੈ ਤੇ ਬਾਅਦ ਵਿੱਚ ਫਿਰ ਪੂਰਾ ਪ੍ਰੋਪਰ ਤੁਹਾਨੂੰ ਸਮਝ ਨਹੀਂ ਲੱਗਦਾ। ਇਸ ਕਰਕੇ ਇਹ ਦੇਖੋ, ਆਪਾਂ ਸ਼ਰਟ ਨੂੰ ਪਹਿਲਾਂ ਉਲਟਾ ਕਰ ਲਿਆ ਆ। ਜਦੋਂ ਵੀ ਤੁਸੀਂ ਇਕੱਲੇ suit cutting ਕਰਦੇ ਆ ਨਾ, ਤਾਂ ਕਹਿੰਦੇ ਹੁੰਦੇ ਆ ਕਿ ਜ਼ੋਰ ਦੇ ਨਾਲੋਂ ਅਗਰ ਅਸੀਂ ਦਿਮਾਗ ਨੂੰ ਵਰਤ ਲਈਏ ਤਾਂ ਵਧੀਆ ਰਹਿੰਦਾ। ਤਾਂ ਆਪਾਂ ਜਿੰਨਾ ਸੌਖਾ ਹੋ ਸਕੇ ਉਸ ਤਰੀਕੇ ਦੇ ਨਾਲ ਕਟਿੰਗ ਕਰਨਾ ਆ। ਇਹ ਦੇਖੋ, ਆਪਾਂ ਨੇ ਇਹਦੀ ਲੰਬਾਈ ਨੂੰ ਹੋਰ ਛੋਟਾ ਕਰ ਲਿਆ ਤਾਂ ਕਿ ਸਾਨੂੰ ਮਾਰਕਿੰਗ ਕਰਨ ਦੇ ਵਿੱਚ ਆਸਾਨੀ ਹੋ ਜਾਵੇ। ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਆਪਾਂ ਇੱਥੋਂ ਕੰਨੀਆਂ ਬਰਾਬਰ ਰੱਖ ਲੈਣੀਆਂ ਔਰ ਘੇਰਾ ਲਾਣਾ ਆ। ਠੀਕ ਹੈ ਜੀ। ਘੇਰਾ ਅਸੀਂ ਥੋੜਾ ਏ ਸ਼ੇਪ ਦੇ ਵਿੱਚ ਰੱਖਣਾ ਆ। ਤਾਂ ਸਾਡਾ ਘੇਰਾ ਜਿਹੜਾ ਹੈਗਾ ਆ 23 ਇੰਚ ਆ ਔਰ ਆਪਾਂ ਨੇ ਪਾਈਪਿੰਗ ਵੀ ਲਗਾਣੀ ਹੈ, ਤਾਂ ਆਪਾਂ 4 ਇੰਚ ਫਾਲਤੂ ਲਵਾਂਗੇ, 24, 25, 26 ਤੇ 27 ਇੰਚ। ਠੀਕ ਹੈ, ਕਿਉਂਕਿ ਹਿੱਪ ਸਾਡੀ 21 ਆ, ਬਟ ਅਸੀਂ ਘੇਰਾ ਜਿਹੜਾ ਏ ਸ਼ੇਪ ਰੱਖਣਾ ਆ, 2 ਇੰਚ ਐਕਸਟਰਾ ਰੱਖਣਾ ਆ, 23, ਤੇ 4 ਇੰਚ ਆਪਾਂ ਨੇ ਫਾਲਤੂ ਲੈਣਾ ਆ। ਔਰ ਇੱਥੋਂ ਆਪਾਂ ਇਹਨੂੰ ਸਿੱਧਾ ਮਿਲਾ ਲੈਣਾ ਆ। ਠੀਕ ਹੈ, ਔਰ ਇੱਥੋਂ ਆਪਾਂ ਕਰ ਲਾਂਗੇ ਕਟਿੰਗ। ਠੀਕ ਹੈ ਜੀ, ਇਹ ਦੇਖੋ, ਹੁਣ ਤੁਸੀਂ ਝੱਟ ਦੇ ਵਿੱਚ ਹੀ ਆਪਾਂ ਇਹ ਪੀਸ ਲਾ ਲਿਆ ਆ, ਕਿਉਂਕਿ ਅਗਰ ਅਸੀਂ ਇਸ ਤਰ੍ਹਾਂ ਵਿਛਾ ਕੇ ਲੰਬਾ ਮਾਰਕਿੰਗ ਕਰਦੇ, ਕੱਲਾ ਕੱਲਾ ਨਿਸ਼ਾਨ ਦੇਖਣਾ ਸੀ, ਤੇ ਫਿਰ ਉਹਦੇ ਨਾਲ ਕੀ ਹੋਣਾ ਸੀ ਕਿ ਸਾਡਾ ਟਾਈਮ ਵੀ ਵਾਧੂ ਲੱਗਦਾ ਆ। ਔਰ ਹੁਣ ਇਹਦੇ ਵਿੱਚ ਥੋੜੀ ਕਾਣ ਹੈ, ਆਪਾਂ ਕੱਢ ਲੈਣੀ ਹੈ ਔਰ ਦੇਖਾਂਗੇ ਕਿ ਸਾਡੀ ਲੈਂਥ ਜਿਹੜੀ ਉਹ ਪੂਰੀ ਬਣਦੀ ਹੈ ਪ੍ਰੋਪਰ। ਠੀਕ ਹੈ, ਇੱਥੋਂ ਆਪਾਂ ਨੇ ਸਾਂਝਾ ਕੱਟ ਲੈਣਾ ਆ। ਠੀਕ ਹੈ ਜੀ, ਬੈਕ ਸਾਈਡ ਜਿਹੜੀ ਦੀ ਹੈ ਉਹਦੇ ਤੇ ਆਪਾਂ ਇਸ ਤਰ੍ਹਾਂ ਮਾਰਕਿੰਗ ਕਰ ਲਾਂਗੇ ਤਾਂ ਕਿ ਸਾਨੂੰ ਜਿਹੜਾ ਪਤਾ ਲੱਗੀ ਜਾਵੇ ਕਿ ਉਲਟੀ ਸਾਈਡ ਆਪਾਂ ਨੇ ਮਾਰਕਿੰਗ ਕਰਨੀ ਹੈ। ਔਰ ਜਦੋਂ ਵੀ ਤੁਸੀਂ ਇਸ ਤਰ੍ਹਾਂ ਦਾ ਸੂਟ ਕਟਿੰਗ ਕਰਦੇ ਆ, ਪ੍ਰਿੰਟ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਇਸ ਸਾਈਡ ਨੂੰ ਜਾਂਦੇ ਆ। ਕਈ ਵਾਰ ਕੀ ਹੁੰਦਾ ਹੈ, ਜਦੋਂ ਅਸੀਂ ਸਿੱਖਦੇ ਆ ਸਟਾਰਟਿੰਗ ਦੇ ਵਿੱਚ, ਬਹੁਤ ਬੱਚਿਆਂ ਤੋਂ ਇਹ ਗਲਤੀ ਹੋ ਜਾਂਦੀ ਹੈ ਕਿ ਆਪਾਂ ਪ੍ਰਿੰਟ ਦਾ ਧਿਆਨ ਨਹੀਂ ਦਿੰਦੇ ਹੈਗੇ। ਮੰਨ ਲਓ ਕਿ ਇਹਦੀਆਂ ਹੁਣ ਵੇਲਾਂ ਉੱਪਰ ਨੂੰ ਜਾਂਦੀਆਂ ਸੀ, ਬੈਕ ਦਾ ਧਿਆਨ ਨਹੀਂ ਦਿੱਤਾ, ਬੈਕ ਦੀਆਂ ਵੇਲਾਂ ਜਿਹੜੀਆਂ ਹੇਠਾਂ ਨੂੰ ਚਲੇ ਜਾਂਦੀਆਂ, ਤਾਂ ਉਹਦੇ ਵਿੱਚ ਫਿਰ ਮੁਸ਼ਕਲ ਆਉਂਦੀ ਔਰ ਦੇਖਣ ਨੂੰ ਵੀ ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਵਿਛਾ ਲੈਣਾ ਆ। ਹਮੇਸ਼ਾ ਜਦੋਂ ਵੀ ਤੁਸੀਂ suit cutting ਕਰਨਾ ਆ ਤਾਂ ਇਸ ਤਰ੍ਹਾਂ ਅਲੱਗ-ਅਲੱਗ ਪਾਰਟ ਹੀ ਵਿਛਾਣੇ ਆ। ਠੀਕ ਹੈ ਜੀ, ਉਹਦੇ ਨਾਲ ਕੀ ਹੈ, ਤੁਸੀਂ ਜਦੋਂ ਫਰੰਟ ਕਾਟ ਪਾਉਂਦੇ ਹੋ ਉਹ ਬਿਲਕੁਲ ਸਹੀ ਪੈਂਦੀ ਹੈ। ਕਈ ਵਾਰ ਕੀ ਹੁੰਦਾ ਕਿ ਅਸੀਂ ਇੱਦਾਂ ਹੀ ਬੰਦ ਕਰਕੇ ਕਾਟ ਪਾ ਲੈਂਦੇ ਹਾਂ ਤਾਂ ਉਹਦੇ ਵਿੱਚ ਫਿਰ ਫਰੰਟ ਬੈਕ ਦੋਨੋਂ ਸਾਈਡ ਹੀ ਕਾਟ ਜਿਹੜੀ ਪੈ ਜਾਂਦੀ ਹੈ। ਠੀਕ ਹੈ ਜੀ, ਹੁਣ ਇੱਥੋਂ ਆਪਾਂ ਨੇ ਪਹਿਲਾਂ ਥੋੜਾ ਸਿੱਧਾ ਕਰ ਲੈਣਾ ਆ। ਇਹ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਨੇ ਇੱਥੋਂ ਕਟਿੰਗ ਕਰ ਲੈਣੀ ਆ, ਤਾਂ ਕਿ ਜਦੋਂ ਅਸੀਂ ਆਪਾਂ ਬਾਕੀ ਨਿਸ਼ਾਨ ਲਗਾਣੇ ਤਾਂ ਫਿਰ ਸਾਨੂੰ ਕੋਈ ਭੁਲੇਖਾ ਨਾ ਰਵੇ, ਵਿੱਚ ਕਨਫਿਊਜ਼ਨ ਨਾ ਹੋਵੇ। ਠੀਕ ਹੈ ਜੀ, ਤੇ ਹੁਣ ਆਪਾਂ ਨੇ ਕਰਨੀ ਹੈ ਮਾਰਕਿੰਗ। ਇਹ ਜੋ ਮੇਰੇ ਕਸਟਮਰ ਦਾ ਸੂਟ ਆ ਉਹ ਫਰੰਟ ਤੇ ਪਲੇਟਸ ਨਹੀਂ ਪਾਉਂਦੇ ਔਰ ਮੋਢਾ ਜਿਹੜਾ ਥੋੜਾ ਖੁੱਲਾ ਪਾਉਂਦੇ, ਇਸ ਕਰਕੇ ਮੈਂ ਉਸ ਹਿਸਾਬ ਦੇ ਨਾਲ ਕਟਿੰਗ ਕਰਨ ਲੱਗੀ ਆ। ਵੈਸੇ ਜਿੰਨੀ ਉਹਨਾਂ ਦੀ ਨਾਰਮਲ ਚੈਸਟ ਹੈਗੀ ਆ 20.5 ਇੰਚ, ਉਸ ਹਿਸਾਬ ਦੇ ਨਾਲ ਸਾਡਾ ਜਿਹੜਾ ਮੋਢਾ ਹੈ ਉਹ 7.5 ਇੰਚ ਲੱਗਦਾ ਆ, ਬਟ ਮੈਂ ਉਹਨਾਂ ਦਾ ਮੋਢਾ ਜਿਹੜਾ 8 ਲਗਾਉਣ ਲੱਗੀ ਆ। ਠੀਕ ਹੈ ਜੀ, ਔਰ 15 ਤੇ ਉਹਨਾਂ ਦੀ ਕਮਰ ਆ ਔਰ ਇੱਥੋਂ ਉਹਨਾਂ ਦਾ 15.5 ਇੰਚ ਤੇ ਆਪਾਂ ਸਾਈਡ ਸਿਲਾਈ ਲਗਾਵਾਂਗੇ। ਠੀਕ ਹੈ ਜੀ, ਦੇਖੋ ਇਹ ਸਾਡੀ ਲੱਗੀ ਹੈ ਚੈਸਟ, ਕਮਰ ਔਰ ਹਿੱਪ ਦਾ ਨਿਸ਼ਾਨ। ਠੀਕ ਹੈ ਜੀ, ਇਹ ਸਾਡੇ ਤਿੰਨ ਨਿਸ਼ਾਨ ਹੋ ਗਏ। ਹੁਣ ਆਪਾਂ ਨੇ ਇੱਥੋਂ ਲੈਂਥ ਦਾ ਵੀ ਲਗਾ ਲੈਣਾ ਆ। ਲੈਂਥ ਹੈਗੀ ਆ ਸਾਡੀ 41.5 ਤਿਆਰ ਹੈ, ਤਾਂ ਆਪਾਂ 42 ਤੇ ਨਿਸ਼ਾਨ ਲਾਵਾਂਗੇ ਔਰ 2.5 ਜਾਂ 3 ਇੰਚ ਦਾ ਤੁਸੀਂ ਐਕਸਟਰਾ ਜਿਹੜਾ ਆ ਉਹ ਫੋਲਡਿੰਗ ਵਾਸਤੇ ਰੱਖ ਲੈਣਾ। ਠੀਕ ਹੈ ਜੀ, ਹੁਣ ਇੱਥੇ ਲਗਾਵਾਂਗੇ ਆਪਾਂ ਫਿਟਿੰਗ ਦੇ ਨਿਸ਼ਾਨ। ਚੈਸਟ ਹੈਗੀ ਹੈ 20.5, ਤਾਂ ਆਪਾਂ 10.25 ਤੇ ਲਗਾਵਾਂਗੇ। ਕਮਰ ਹੈਗੀ ਉਹਨਾਂ ਦੀ 18, ਤਾਂ ਆਪਾਂ 9 ਇੰਚ ਤੇ, ਔਰ ਹਿੱਪ ਹੈਗੀ ਹੈ 20.5, ਤਾਂ ਆਪਾਂ 10.25 ਤੇ ਲਗਾਵਾਂਗੇ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਮਿਲਾ ਲੈਣਾ ਆ ਔਰ ਇੱਥੋਂ ਤਕਰੀਬਨ 2 ਇੰਚ ਦਾ ਮਾਰਜਨ ਲੈ ਕੇ ਔਰ ਇਹਨੂੰ ਇਸ ਤਰ੍ਹਾਂ ਏ ਸ਼ੇਪ ਦੇ ਵਿੱਚ ਮਿਲਾ ਲੈਣਾ।
ਠੀਕ ਹੈ ਜੀ। ਜਿਹੜਾ ਤੁਸੀਂ ਬਿਨਾਂ ਪਲੇਟ ਤੋਂ ਸੂਟ ਕਟਿੰਗ ਕਰਨਾ, ਉਹ ਵੀ ਇਸ ਤਰੀਕੇ ਦੇ ਨਾਲ ਕਰ ਲੈਣਾ ਆ। ਠੀਕ ਹੈ ਜੀ। ਹੁਣ ਆਪਾਂ ਨੇ ਲਗਾਉਣਾ ਹੈ ਤੀਰਾ। ਤੀਰਾ ਸਾਡੇ ਕਸਟਮਰ ਦਾ ਹੈਗਾ ਹੈ ਜੀ 6.5 ਇੰਚ, ਔਰ ਇੱਥੋਂ ਅੱਧਾ ਇੰਚ ਲਗਾ ਕੇ ਆਪਾਂ ਨੇ ਤਿਰਛੀ ਲਾਈਨ ਡਰਾ ਕਰ ਲੈਣੀ ਹੈ ਔਰ ਇੱਥੋਂ ਆਪਾਂ ਨੇ ਮੋਢੇ ਦੀ ਸ਼ੇਪ ਦੇ ਦੇਣੀ ਹੈ। ਠੀਕ ਹੈ ਜੀ। ਔਰ ਇੱਥੋਂ 2.5 ਇੰਚ ਦਾ ਆਪਾਂ ਮਾਰਕਿੰਗ ਕਰਕੇ ਇਧਰੋਂ ਅੱਧਾ ਇੰਚ ਡਾਊਨ ਕਰ ਲੈਣਾ। ਹੁਣ ਆਪਾਂ ਇੱਥੋਂ ਕਰ ਲੈਣੀ ਹੈ ਕਟਿੰਗ। ਪਹਿਲਾਂ ਅਸੀਂ ਚਾਰੋਂ ਪੱਲਿਆਂ ਨੂੰ ਇਕੱਠਿਆਂ ਨੂੰ ਇਸ ਤਰ੍ਹਾਂ ਕਟਿੰਗ ਕਰ ਲੈਣਾ ਹੈ ਔਰ ਇਹ ਜੋ ਐਕਸਟਰਾ ਮਾਰਜਨ ਲਿਆ ਹੈ ਉਸ ਤੋਂ ਕਟਿੰਗ ਕਰ ਲੈਣੀ ਹੈ, ਇੱਥੋਂ ਵੀ ਤਿਰਛੀ ਰੱਖ ਕੇ। ਠੀਕ ਹੈ ਜੀ। ਹੁਣ ਇਹ ਜੋ ਐਕਸਟਰਾ ਕੱਪੜਾ ਸੀ, ਇਹਨੂੰ ਵੀ ਆਪਾਂ ਕਟਿੰਗ ਕਰ ਲੈਣਾ ਹੈ ਔਰ ਇੱਥੇ ਆਪਾਂ ਨੇ ਕੱਟ ਲਗਾ ਲੈਣਾ। ਹੁਣ ਇੱਥੋਂ ਆਪਾਂ ਨੇ ਹਿੱਪ ਤੇ ਵੀ ਕੱਟ ਲਗਾ ਲੈਣਾ ਹੈ ਔਰ ਕਮਰ ਤੇ ਵੀ। ਠੀਕ ਹੈ ਜੀ। ਹੁਣ ਲਗਾਵਾਂਗੇ ਆਪਾਂ ਫਰੰਟ ਮੋਢੇ ਦੀ ਜਿਹੜੀ ਕਾਟ। ਹੁਣ ਆਪਾਂ ਇਹਦੇ ਫਰੰਟ ਤੇ ਨਹੀਂ ਪਲੇਟ ਪਾਣੀ ਹੈਗੀ, ਬੈਕ ਤੇ ਪਾਣੀ ਹੈ। ਉਹ ਕਿਵੇਂ ਪਾਣੀ ਹੈ? ਕਿਉਂਕਿ ਅਗਰ ਅਸੀਂ ਫਰੰਟ ਤੇ ਕਾਟ ਪਾਉਂਦੇ ਤਾਂ ਅਸੀਂ ਪਲੇਟਾਂ ਪਾਉਂਦੇ ਤਾਂ ਅਸੀਂ 12 ਇੰਚ ਤੇ ਪਾਣੀਆਂ ਸੀਗੀਆਂ, ਬਟ ਅਸੀਂ ਬੈਕ ਸਾਈਡ ਤੇ ਪਾਣੀਆਂ ਆ, ਉਹ ਆਪਾਂ 13 ਇੰਚ ਤੇ ਲਗਾਵਾਂਗੇ। ਠੀਕ ਹੈ ਜੀ। ਔਰ ਇਸ ਪਲੇਟ ਦੀ ਲੰਬਾਈ ਆਪਾਂ ਨੇ ਰੱਖਣੀ ਹੈ 10 ਇੰਚ ਦੀ। ਠੀਕ ਹੈ। ਵੈਸੇ ਤੁਸੀਂ 7 ਇੰਚ ਦੀ ਵੀ ਰੱਖ ਸਕਦੇ ਹੋ, ਪਰ ਜਿਸ ਤਰ੍ਹਾਂ ਮੇਰੇ ਕਸਟਮਰ ਦੀ ਡਿਮਾਂਡ ਹੈਗੀ ਹੈ, ਉਹ ਜਿਵੇਂ ਸੂਟ ਥੋੜਾ ਪਸੰਦ ਕਰਦੇ ਕਿ ਬੈਕ ਸਾਈਡ ਤੋਂ ਸਾਡੀ ਪ੍ਰੋਪਰ ਫਿਟਿੰਗ ਬਣੇ, ਸ਼ਰਟ ਜਿਹੜੀ ਬੈਕ ਤੋਂ ਚੱਕ ਹੁੰਦੀ ਹੈ ਲੱਕ ਦੇ ਕੋਲੋਂ, ਉਹ ਨਾ ਚੱਕ ਹੋਵੇ, ਉਹਦੇ ਲਈ ਆਪਾਂ ਨੇ ਇਹ 10 ਇੰਚ ਦੀ ਲੌਂਗ ਪਲੇਟ ਪਾ ਦੇਣੀ ਹੈ ਤਾਂ ਕਿ ਇੱਥੇ ਝੋਲ ਨਾ ਪਵੇ। ਠੀਕ ਹੈ ਜੀ। ਔਰ ਇਹਦਾ ਇੱਥੋਂ ਹਾਫ ਕਰਕੇ ਇਸ ਤਰ੍ਹਾਂ ਆਪਾਂ ਨੇ ਪਲੇਟ ਪਾ ਲੈਣੀ ਹੈ। ਠੀਕ ਹੈ। ਔਰ ਇੱਥੋਂ ਆਪਾਂ ਨੇ ਹੁਣ ਬੈਕ ਨੈਕ ਕੱਟਣਾ ਹੈ, ਉਹ 2.25 ਇੰਚ ਔਰ ਹੇਠਾਂ ਨੂੰ ਆਪਾਂ 5.5, ਇੱਥੋਂ ਵੀ ਆਪਾਂ 2.25 ਲਗਾ ਕੇ ਇਸ ਤਰ੍ਹਾਂ ਨੈਕ ਕਟਿੰਗ ਕਰ ਲੈਣਾ ਹੈ। ਵੀਡੀਓ ਅੱਜ ਦੀ ਥੋੜੀ ਲੰਬੀ ਜ਼ਰੂਰ ਹੋਏਗੀ, ਪਰ ਤੁਸੀਂ ਪੂਰੀ ਦੇਖਣਾ। ਅਗਰ ਤੁਸੀਂ ਸਿਲਾਈ ਪੂਰੀ ਸਿੱਖਣਾ ਚਾਹੁੰਦੇ ਆ, ਵਧੀਆ ਤਰੀਕੇ ਦੇ ਨਾਲ ਸਿੱਖਣਾ ਚਾਹੁੰਦੇ ਆ, ਤਾਂ ਵੀਡੀਓ ਨੂੰ ਪੂਰੀ ਦੇਖਿਆ ਕਰੋ।
ਠੀਕ ਹੈ ਜੀ, ਇਹ ਸਾਡਾ ਸ਼ਰਟ ਕਟਿੰਗ ਹੋ ਗਿਆ। ਹੁਣ ਆਪਾਂ ਕੱਟਣੀਆਂ ਨੇ sleeves. ਇਹ ਮੈਂ ਥੋੜਾ ਫਾਸਟ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਔਰ ਤੁਹਾਨੂੰ ਪੂਰਾ ਸਿੱਖਣ ਨੂੰ ਮਿਲ ਜੇ। ਅਗਰ ਤੁਹਾਨੂੰ ਕਿਤੇ ਨਹੀਂ ਸਮਝ ਲੱਗਾ ਜਾਂ ਨਹੀਂ ਪਤਾ ਲੱਗਾ ਤਾਂ ਉੱਥੋਂ ਤੁਸੀਂ ਵੀਡੀਓ ਨੂੰ ਰੋਕ ਕੇ ਦੁਬਾਰਾ ਰਿਪੀਟ ਕਰਕੇ ਦੇਖ ਲਿਓ। ਅਗਰ ਫਿਰ ਵੀ ਕੋਈ ਡਾਊਟ ਹੋਇਆ ਤਾਂ ਤੁਸੀਂ ਸਾਨੂੰ ਕਮੈਂਟ ਕਰ ਦਿਓ, ਤਾਂ ਅਸੀਂ ਤੁਹਾਡੇ ਡਾਊਟ ਜਿਹੜੇ ਆ ਉਹ ਕਲੀਅਰ ਕਰ ਦਾਂਗੇ। ਠੀਕ ਹੈ ਜੀ। ਤੇ ਬਾਂਹ ਹੈਗੀ ਹੈ ਸਾਡੀ 16.5, ਤਾਂ 2 ਇੰਚ ਫਾਲਤੂ ਲਵਾਂਗੇ, 18.5 ਇੰਚ। ਦੇਖੋ, ਇਹਦੀਆਂ ਵੇਲਾਂ ਉੱਪਰ ਨੂੰ ਜਾਂਦੀਆਂ ਤਾਂ ਆਪਾਂ ਵੇਲ ਘੁਮਾ ਲਈ ਆ। ਠੀਕ ਹੈ, ਇਹ ਦੇਖੋ, ਦੋਨੋਂ ਸਾਈਡ ਦੀਆਂ ਵੇਲਸ ਇੱਧਰ ਨੂੰ ਜਾਂਦੀਆਂ, ਆਪਾਂ ਇਸ ਸਾਈਡ ਨੂੰ ਇਹਨਾਂ ਦਾ ਰੁਖ ਕਰ ਲਿਆ ਆ। ਹੁਣ ਆਪਾਂ ਇਹ ਤੁਹਾਨੂੰ ਜੋੜ ਵਾਲੀ ਬਾਂਹ ਦੱਸਾਂਗੇ ਕਿ ਕਿਵੇਂ ਬਣਾਉਣੀ ਹੈ, ਔਰ ਇਹ ਥੋੜੀ ਹਲਕੀ ਜਿਹੀ ਪਾਕਿਸਤਾਨੀ ਸਟਾਈਲ ਦੀ ਬਣਾਉਣੀ ਹੈ, ਜ਼ਿਆਦਾ ਨਹੀਂ। ਠੀਕ ਹੈ ਜੀ, ਜਿੱਦਾਂ ਦੀ ਸਾਡੇ ਕਸਟਮਰ ਦੀ ਡਿਮਾਂਡ ਹੁੰਦੀ, ਅਸੀਂ ਉਦਾਂ ਦੇ ਹੀ ਸੂਟ ਬਣਾ ਕੇ ਦੇਈਦੇ ਆ। ਹੁਣ ਆਪਾਂ ਨੇ ਇੱਥੋਂ ਇਹਨੂੰ ਜਿੰਨਾ ਸਾਨੂੰ ਮਾਰਜਨ ਆਪਾਂ ਸਿਲਾਈ ਦੇ ਵਿੱਚ ਲੈਣਾ ਆ ਓਨਾ ਇਹਦੇ ਉੱਤੇ ਰੱਖ ਲੈਣਾ ਔਰ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਡਬਲ ਫੋਲਡ। ਠੀਕ ਹੈ ਜੀ। ਅਗਰ ਤੁਹਾਡੇ ਕੋਲ ਕੱਪੜਾ ਘੱਟ ਹੋਵੇ, ਬਾਈ ਚਾਂਸ ਕਈ ਵਾਰ ਕੱਪੜਾ ਘੱਟ ਹੁੰਦਾ ਆ, ਤਾਂ ਤੁਸੀਂ ਇਸ ਤਰ੍ਹਾਂ ਰੱਖ ਕੇ ਪਹਿਲਾਂ ਬਾਂਹ ਕਟਿੰਗ ਕਰ ਲਓ, ਫਿਰ ਇਹ ਜੋ ਪੀਸ ਜੋੜ ਦਾ ਹੋਣਾ ਇਹਨੂੰ ਤੁਸੀਂ ਉਲਟਾ ਕੇ ਜਿਵੇਂ ਆਪਾਂ ਸਲਵਾਰ ਦੇ ਕੁੰਦੇ ਕਟਿੰਗ ਕਰਦੇ ਹਾਂ ਉਸ ਤਰੀਕੇ ਦੇ ਨਾਲ ਵੀ ਕੱਟ ਸਕਦੇ ਹਾਂ। ਉਹਦੇ ਨਾਲ ਤੁਹਾਡਾ ਘੱਟ ਕੱਪੜੇ ਦੇ ਵਿੱਚ ਜਿਹੜੇ ਆ ਜੋੜ ਪੈ ਜਾਂਦੇ ਆ। ਹੁਣ ਆਪਾਂ ਨੇ ਚੈੱਕ ਕਰਨਾ ਹੈ, ਸਾਨੂੰ 20 ਦੇ ਹਿਸਾਬ ਨਾਲ ਚਾਹੀਦਾ, 10.5 ਇੰਚ ਬਣਦਾ ਆ। ਇੱਥੋਂ ਆਪਾਂ 3 ਇੰਚ ਦੀ ਮਾਰਕਿੰਗ ਕਰਾਂਗੇ ਔਰ ਚੈਸਟ ਦਾ ਹਾਫ ਲਵਾਂਗੇ ਅਸੀਂ 10 ਇੰਚ ਔਰ ਇਹਦਾ ਹਾਫ ਕਰਕੇ ਆਪਾਂ ਇੱਥੋਂ ਗੁਲਾਈ ਦੇ ਦੇਣੀ ਹੈ। ਔਰ ਇੱਥੋਂ ਆਪਾਂ ਨੇ ਮੋਹਰੀ ਰੱਖਣੀ ਹੈ 6 ਇੰਚ ਤੇ 2 ਇੰਚ ਆਪਾਂ ਨੇ ਐਕਸਟਰਾ ਲੈਣਾ ਆ। ਇਸ ਤਰ੍ਹਾਂ ਇਹਨੂੰ ਮਿਲਾ ਲਾਂਗੇ ਔਰ ਇੱਥੋਂ ਕਰ ਦਾਂਗੇ ਕਟਿੰਗ, ਕਿਉਂਕਿ ਇਹ ਜੋ ਜੋੜਾਂ ਵਾਲੀ ਬਾਂਹ ਹੈ ਇਹਦੀ ਮੈਂ ਜਦੋਂ ਦੋਨੋਂ ਸਾਈਡ ਜੋੜ ਹੁੰਦੇ ਆ ਤਾਂ ਮੈਂ ਜਿਹੜੀ ਫਰੰਟ ਕਾਟ ਹੁੰਦੀ ਆ ਉਹ ਜੋੜ ਅਟੈਚ ਕਰਨ ਤੋਂ ਬਾਅਦ ਹੀ ਪਾਣੀ ਆ, ਕਿਉਂਕਿ ਕਈ ਵਾਰ ਬੱਚਿਆਂ ਜਦੋਂ ਸਿੱਖਦੀਆਂ ਆ ਕੁੜੀਆਂ ਤਾਂ ਉਹ ਕਈ ਵਾਰ ਭੁਲੇਖੇ ਦੇ ਨਾਲ ਉਹਨਾਂ ਤੋਂ ਕੀ ਹੁੰਦਾ ਕਿ ਅੱਗੇ ਪਿੱਛੇ ਜੋੜ ਲੱਗ ਜਾਂਦੇ ਆ ਤੇ ਉਹ ਕਨਫਿਊਜ਼ ਹੋ ਜਾਂਦੀਆਂ ਕਿ ਕਿਹੜਾ ਜੋੜ ਕਿੱਥੇ ਲੱਗਣਾ ਹੈ। ਇਸ ਕਰਕੇ ਮੈਂ ਹਮੇਸ਼ਾ ਉਹਨਾਂ ਤੋਂ ਜੋੜ ਪਾਉਣ ਤੋਂ ਬਾਅਦ ਹੀ ਕਟਾਈ ਜਿਹੜੀ ਆ ਫਰੰਟ ਦੀ ਪਾਉਂਦੀ ਹਾਂ। ਠੀਕ ਹੈ ਜੀ, ਇਹ ਸਾਡੀ ਹੋ ਗਈ ਬਾਂਹ ਕਟਿੰਗ। ਹੁਣ ਆਪਾਂ ਨੇ ਕੱਟਣੀ ਹੈ ਸਲਵਾਰ। ਸਲਵਾਰ ਆਪਾਂ ਨੇ ਕੱਟਣੀ ਹੈਗੀ ਆ ਜੀ ਸਟ੍ਰੇਟ। ਉਹ ਵੀ ਅੱਜ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਹੀ ਦੇਖੋ ਤੁਹਾਨੂੰ ਦੋ ਫਾਇਦੇ ਮਿਲਣਗੇ। ਇੱਕ ਤਾਂ ਪੂਰਾ ਤੁਸੀਂ ਸੂਟ ਮੈਚਿੰਗ ਕੱਟਣਾ ਸਿੱਖ ਸਕਦੇ ਹੋ, ਦੂਸਰਾ ਤੁਸੀਂ ਇਹਦੇ ਵਿੱਚ ਸਟ੍ਰੇਟ ਸਲਵਾਰ ਕਿਵੇਂ ਕੱਟਣੀ ਆ ਉਹ ਵੀ ਦੇਖ ਸਕਦੇ ਆ। ਸਟ੍ਰੇਟ ਸਲਵਾਰ ਦੇ ਲਈ ਪਹਿਲਾਂ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਆ। ਔਰ ਇਸ ਤਰ੍ਹਾਂ ਕੰਨੀ ਵਾਲੀ ਸਾਈਡ ਨੂੰ ਫੋਲਡ ਕਰ ਲੈਣਾ ਹੈ। ਇਸ ਤਰ੍ਹਾਂ ਡਬਲ ਫੋਲਡ ਕਰਕੇ ਇਹਨੂੰ ਫੋਰ ਫੋਲਡ ਕਰ ਲੈਣਾ ਹੈ। ਹੁਣ ਪਹਿਲਾਂ ਆਪਾਂ ਇੱਥੋਂ ਸਿੱਧੀ ਲਾਈਨ ਡਰਾ ਕਰ ਲੈਣੀ, ਜਿਹੜੀ ਵੀ ਇੱਥੋਂ ਕਾਣ ਹੈ ਉਹ ਨਿਕਲ ਜੂਗੀ। ਠੀਕ ਹੈ ਜੀ, ਇਸ ਤਰ੍ਹਾਂ ਜੀ ਸਲਵਾਰ ਦੀ ਲੈਂਥ ਹੈਗੀ ਆ 39 ਇੰਚ, ਤਾਂ ਆਪਾਂ 4 ਇੰਚ ਮਾਈਨਸ ਕਰਕੇ 35 ਦੀ ਕਟਿੰਗ ਕਰ ਲਾਂਗੇ। ਇੱਥੋਂ ਵੀ ਆਪਾਂ 35 ਇੰਚ ਤੇ ਮਾਰਕਿੰਗ ਕਰਨੀ ਹੈ ਔਰ ਜਿੰਨੀ ਮੋਰੀ ਹੈਗੀ ਆ ਆਪਾਂ 7 ਇੰਚ ਰੱਖਣੀ ਹੈ ਤਾਂ 2 ਇੰਚ ਫਾਲਤੂ ਲੈਣਾ ਔਰ ਇੱਥੋਂ ਆਪਾਂ ਨੇ ਲੈਣਾ ਹੈ ਆਸਣ 10 ਇੰਚ ਦਾ। ਠੀਕ ਹੈ, ਇਹਨੂੰ ਇਸ ਤਰ੍ਹਾਂ ਤੁਸੀਂ ਫਿਰ ਸਿੱਧਾ ਮਿਲਾ ਲੈਣਾ, ਚਾਹੋ ਤਾਂ ਤੁਸੀਂ ਸ਼ੇਪ ਪੱਟੀ ਨਾਲ ਵੀ ਮਿਲਾ ਸਕਦੇ ਹੋ ਔਰ ਇਸ ਤਰੀਕੇ ਦੇ ਨਾਲ ਵੀ ਮਿਲਾ ਸਕਦੇ ਹੋ। ਠੀਕ ਹੈ ਜੀ, ਹੁਣ ਪਹਿਲਾਂ ਆਪਾਂ ਨੇ ਇੱਥੋਂ ਕਟਿੰਗ ਕਰ ਲੈਣਾ ਹੈ। ਉਸ ਤੋਂ ਬਾਅਦ ਆ ਜਿਹੜਾ ਐਕਸਟਰਾ ਆਪਾਂ ਨੇ ਲਗਾਈ ਸੀਗੀ ਇਹਦੀ ਸਿੱਧੀ ਪਹਿਲਾਂ ਕਟਿੰਗ ਕਰ ਲੈਣੀ ਹੈ।
straight salwar ਦੇ ਵਿੱਚ ਤੁਸੀਂ ਇੱਥੋਂ 5 ਇੰਚ ਲੈਣਾ ਹੈ ਔਰ ਹੇਠਾਂ ਨੂੰ ਲੈਣਾ ਤੁਸੀਂ 1.5 ਇੰਚ, ਠੀਕ ਹੈ। ਔਰ ਇਹਨੂੰ ਆਪਾਂ ਨੇ ਤਿਰਛਾ ਮਿਲਾ ਲੈਣਾ। ਅਗਰ ਤੁਹਾਨੂੰ ਜ਼ਿਆਦਾ ਖੜਵੀਂ ਸਲਵਾਰ ਚਾਹੀਦੀ ਤਾਂ ਤੁਸੀਂ 2 ਇੰਚ ਦਾ ਵੀ ਇਹ ਡਾਊਨ ਲੈ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਸਲਵਾਰ ਜਿਹੜੀ ਹੈ ਹੇਠਾਂ ਨੂੰ ਪਹੁੰਚਿਆ ਤੇ ਡਿੱਗਦੀ ਨਹੀਂ ਹੈਗੀ, ਠੀਕ ਹੈ। ਇਹ ਹੋ ਗਈ ਸਾਡੀ ਸਲਵਾਰ ਕਟਿੰਗ। ਹੁਣ ਆਪਾਂ ਕਰਾਂਗੇ ਬੈਲਟ ਕਟਿੰਗ। ਬੈਲਟ ਸਾਡੀ ਹੈਗੀ ਹੈ 24 ਇੰਚ। ਹਾਂਜੀ, ਹੁਣ ਆਪਾਂ ਨੇ ਬੈਲਟ ਕਟਿੰਗ ਕਰਨੀ ਹੈ। ਇਸ ਤਰ੍ਹਾਂ ਆਪਾਂ ਨੇ 8 ਇੰਚ ਦੀ ਬੈਲਟ ਕਟਿੰਗ ਕਰਨੀ ਹੈ ਤੇ ਇੱਥੋਂ ਆਪਾਂ ਦੇਖ ਲਾਂਗੇ ਕਿ ਜਿੱਥੇ ਸਾਡਾ 8 ਇੰਚ ਆਉਂਦਾ ਹੈ ਔਰ ਇੱਧਰ ਨੂੰ 24 ਇੰਚ ਦੀ ਬੈਲਟ ਦੀ ਤਿਆਰ ਹੈ ਤਾਂ ਆਪਾਂ 25 ਇੰਚ ਦੀ ਕਟਿੰਗ ਕਰਾਂਗੇ। ਔਰ ਇੱਥੋਂ ਵੀ ਆਪਾਂ ਨੇ 8-8 ਇੰਚ ਦਾ ਮਾਰਕਿੰਗ ਕਰਕੇ ਇਸ ਤਰ੍ਹਾਂ ਮਿਲਾ ਲੈਣਾ ਹੈ ਔਰ ਇੱਥੋਂ ਕਰ ਲਾਂਗੇ ਕਟਿੰਗ। ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲੇਗਾ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ, ਸਾਡਾ ਸਿਖਾਉਣ ਦਾ ਤਰੀਕਾ ਪਸੰਦ ਆਉਂਦਾ ਹੈ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਜਿਹੜਾ ਤਰੀਕਾ ਹੈ ਉਹ ਤੁਹਾਨੂੰ ਕਿਵੇਂ ਦਾ ਲੱਗਾ। ਅਗਰ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੱਗੇ ਆਪਣੀਆਂ ਭੈਣਾਂ ਨਾਲ, ਆਪਣੇ ਫਰੈਂਡਸ ਦੇ ਨਾਲ, ਆਪਣੀਆਂ ਫੈਮਿਲੀ ਮੈਂਬਰਸ ਦੇ ਨਾਲ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਕਿਸੇ ਹੋਰ ਨੂੰ ਵੀ ਸਿੱਖਣ ਦਾ ਮੌਕਾ ਮਿਲ ਸਕੇ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। Thank you for watching Kaur Boutique channel.